ਹੈ ਵੀ ਮੋਟੂ ਪਤਲੂ ਸੇਕ ਰਹੇ ਅੱਜ ਧੁੱਪ। ਦੇਖੋ ਕਿਸ ਤਰ੍ਹਾਂ ਪਏ ਅੱਜ। ਇਹ ਕਈ ਦਿਨਾਂ ਬਾਅਦ ਵੀਰੋ ਧੁੱਪ ਨਿਕਲੀ ਆ। ਸੂਰਜ ਦੇਖੋ, ਬਹੁਤ ਦਿਨ ਹੋ ਗਏ ਤਰਸ ਗਏ ਤੇ ਬਈ ਸੂਰਜ ਦੇਖਣ ਨੂੰ, ਤੇ ਅੱਜ ਬਹੁਤ ਕੜਾਕੇ ਦੀ ਧੁੱਪ ਨਿਕਲੀ ਆ। ਮੀਂਹ ਤੋਂ ਬਾਅਦ ਪਹਿਲੀ ਧੁੱਪ ਹੈ। ਲੈ ਵੀਰੋ, ਤੇ ਅੱਜ ਆਪਾਂ ਡੰਗਰ ਵੀ ਨਲਾ ਦਈਏ ਬਈ, ਐ ਵੀ ਤਰਸ ਗਏ ਤੇ, ਕਿਉਂਕਿ ਮਹੀਨਾ ਹੋ ਗਿਆ ਨਾ ਨਲਾਇਆਂ ਨੂੰ, ਠੰਡ ਬਹੁਤ ਇੰਨੀ ਦੀ। ਤੇ ਅੱਜ ਜਾ ਕੇ ਇੰਨੀ ਵਧੀਆ ਧੁੱਪ ਨਿਕਲੀ ਆ ਕੜਾਕੇਦਾਰ। ਦੇਖੋ ਇੱਧਰ ਆਪਣੀਆਂ ਕੱਟੀਆਂ ਤੇ ਮੈਸਾਂ ਅੱਜ ਨਲਾਈਆਂ, ਦੇਖੋ ਕਿਵੇਂ ਧੁੱਪ ਸੇਕ ਰਹੀਆਂ ਅੱਜ ਇਹ ਵੀ। ਤੇ ਮੌਸਮ ਅੱਜ ਬਹੁਤ ਵਧੀਆ ਹੋਇਆ, ਧੁੱਪ ਨਿਕਲੀ, ਧੁੰਦ ਤਾਂ ਵੀਰੋ ਬਹੁਤ ਹੀ ਸਵੇਰੀ ਤੇ, ਪਰ ਸੂਰਜ ਨਿਕਲ ਗਿਆ। ਬਾਕੀ ਆਪਣੀ ਮੈਸਾਂ ਪਰਾਂ ਤੇ ਬਾਕੀ ਇੱਧਰ ਬੰਨੀਆਂ ਹੋਈਆਂ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਅੱਠ ਜਨਵਰੀ ਤੇ ਮੌਸਮ ਵੀਰੋ ਕਈ ਦਿਨਾਂ ਦਾ ਬਹੁਤ ਜ਼ਿਆਦਾ ਖਰਾਬ ਸੀ, ਕਿਉਂਕਿ ਤੁਹਾਨੂੰ ਪਤਾ ਧੁੰਦ, ਮੀਂਹ ਵਿੱਚੇ ਠੰਡ ਬਹੁਤ ਜ਼ਿਆਦਾ ਹੋ ਰਹੀ ਸੀ। ਤੇ ਮੀਂਹ ਤੋਂ ਬਾਅਦ ਵੀਰੋ ਮੁੜ ਕੇ ਧੁੱਪ ਨਿਕਲੀ ਨਹੀਂ, ਕਿਉਂਕਿ ਧੁੰਦ ਇੰਨੀ ਜ਼ਿਆਦਾ ਪੈਣ ਲੱਗ ਰਹੀ ਸੀ ਦੋ ਤਿੰਨ ਦਿਨ ਤੋਂ। ਤੇ ਅੱਜ ਸਵੇਰੇ ਵੀ ਧੁੰਦ ਬਹੁਤ ਜ਼ਿਆਦਾ ਸੀ, ਪਰ ਜਿਹੜਾ ਅੱਜ ਮੌਸਮ ਆ, ਗਿਆਰਾਂ ਬਾਰਾਂ ਦਾ ਟਾਈਮ ਹੋ ਗਿਆ, ਤੇ ਜਿਹੜਾ ਹੁਣ ਮੌਸਮ ਆ ਉਹ ਬਹੁਤ ਵਧੀਆ ਹੋਇਆ, ਕਿਉਂਕਿ ਧੁੱਪ ਕੜਾਕੇਦਾਰ ਨਿਕਲੀ ਹੈ ਵੀਰੋ ਹੁਣ। ਤੇ ਇਸ ਕਰਕੇ ਅੱਜ ਮੈਂ ਮੈਸਾਂ ਮੂਸਾਂ ਨਲਾਈਆਂ, ਦੇਖੋ ਇੱਧਰ ਦੇਖੋ ਵੀਰੋ, ਤੇ ਮੈਸਾਂ ਮੂਸਾਂ ਨਲਾ ਕੇ ਬਾਹਰ ਕੱਢੀਆਂ ਅੱਜ ਬਹੁਤ ਦਿਨਾਂ ਬਾਅਦ। ਤੇ ਮੈਸਾਂ ਦੀ ਬਹੁਤ ਦਿਨਾਂ ਬਾਅਦ ਵਾਰੀ ਆਈ ਹੈ ਵੀਰੋ ਨਲਾਉਣ ਦੀ, ਕਿਉਂਕਿ ਇਹਨਾਂ ਨੂੰ ਵੀ ਮਹੀਨਾ ਹੋ ਗਿਆ ਸੀ ਨਲਾਉਣ ਨਲਾਏ ਹੋਏ, ਕਿਉਂਕਿ ਠੰਡ ਜ਼ਿਆਦਾ ਸੀ ਤੇ ਉੱਪਰੋਂ ਮੀਂਹ ਵੀ ਬਹੁਤ ਪੈ ਰਿਹਾ ਸੀ, ਤੇ ਇਸ ਕਰਕੇ। ਤੇ ਅੱਜ ਮੌਸਮ ਬਹੁਤ ਵਧੀਆ, ਧੁੱਪ ਨਿਕਲ ਗਈ ਤੇ ਅੱਠ ਜਨਵਰੀ ਹੋ ਗਈ ਵੀਰੋ ਅੱਜ। ਤੇ ਜਿਹੜਾ ਸ਼ਨੀਵਾਰ ਦਾ ਗਿਆਰਾਂ ਤਰੀਕ ਦਾ ਫੇਰ ਵੀਰੋ ਮੌਸਮ ਖਰਾਬ ਦੱਸਿਆ ਹੋਇਆ, ਤੇ ਚਲੋ ਵਿੱਚ ਨੂੰ ਸ਼ੁਕਰ ਤੇ ਜਿਹੜੀ ਧੁੱਪ ਨਿਕਲੀ ਆ। ਤੇ ਆਪਾਂ ਤੁਹਾਨੂੰ ਡੰਗਰ ਡੁੰਗਰ ਦਿਖਾਉਂਦੇ, ਆਪਾਂ ਨਲਾ ਕੇ ਬੰਨੇ ਆ ਬਾਹਰ। ਤੇ ਬਾਕੀ ਵੀਰੋ ਖੇਤ ਮਾ ਚਲਾਂਗੇ, ਕਿਉਂਕਿ ਮੀਂਹ ਦਾ ਜਿਹੜਾ ਪਾਣੀ ਹੋਇਆ ਸੀ ਤੇ ਉਹ ਆਪਣਾ ਸਾਰਾ ਮਤਲਬ ਨਿਕਲ ਤਾਂ ਗਿਆ ਸੀ। ਤੇ ਇੱਕ ਆਪਣਾ ਬੀੜ ਕੋਲ ਜਿਹੜਾ ਵਿੱਘਾ ਤੇ ਉਹਦੇ 'ਚ ਬਹੁਤ ਪਾਣੀ ਸੀ। ਤੇ ਕੱਲ੍ਹ ਆਪਾਂ ਵੀਰੋ ਡੰਡੇ ਵੀ ਗੱਡ ਗਏ ਸੀ, ਕਿਉਂਕਿ ਉੱਥੇ ਸੂਰਾਂ ਨੇ ਵੀਰੋ ਬਹੁਤ ਨਾਸ਼ ਕਰਕੇ, ਇੱਕ ਬਾਂਦਰ ਹੋ ਗਏ ਤੇ ਸੂਰ। ਤੇ ਬਾਂਦਰਾਂ ਦਾ ਵੀਰੋ ਕੋਈ ਚੱਕਰ ਨਹੀਂ, ਕਿਉਂਕਿ ਬਾਂਦਰ ਤਾਂ ਕਣਕ ਉੱਪਰ ਤੋਂ ਖਾਂਦੇ ਆ, ਪਰ ਸੂਰ ਆ ਵੀਰੋ ਜਿਹੜੇ ਉਹ ਬਹੁਤ ਨੁਕਸਾਨ ਕਰਦੇ ਆ ਤੇ ਉਹਨੂੰ ਪੱਟ ਕੇ ਚੰਗੀ ਤਰ੍ਹਾਂ ਟੋਏ ਮਾਰ ਦਿੰਦੇ ਆ। ਤੇ ਉੱਥੇ ਵੀ ਚਲਾਂਗੇ ਗੇੜਾ ਮਾਰਨ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਡੰਗਰ ਤੇ ਮੌਸਮ ਅੱਜ ਦਾ। ਦੇਖੋ ਵੀਰੋ ਮੌਸਮ, ਤੇ ਮੱਝਾਂ ਆਪਣੀਆਂ ਦੇਖੋ ਅੱਜ ਨਲਾ ਧਲਾ ਕੇ ਸੋਹਣੀਆਂ ਲੱਗ ਰਹੀਆਂ ਤੇ ਬਾਹਰ ਕੱਢੀਆਂ ਅੱਜ ਕਾਫੀ ਦਿਨਾਂ ਬਾਅਦ। ਤੇ ਇਹ ਵੀ ਵਿਚਾਰੀਆਂ ਅੱਕ ਗਈਆਂ ਸੀ, ਕਿਉਂਕਿ ਅੰਦਰ ਬਹੁਤ ਦਿਨ ਹੋ ਗਏ ਸੀ ਅੰਦਰ ਹੀ ਰਹਿੰਦੀਆਂ ਸੀ, ਨਾ ਨਲਾਈਆਂ ਹੋਈਆਂ ਸੀ। ਬਾਕੀ ਆਪਣੀ ਮੈਸਾਂ ਬਾਹਰ ਆ ਸਾਰੀਆਂ, ਨਾ ਸੋਰੀ ਅੰਦਰਲੀ ਸਾਈਡ ਆ, ਤੇ ਬਾਕੀ ਇੱਧਰ ਆਪਾਂ ਬਾੜੇ 'ਚ ਬੰਨੀਆਂ ਹੋਈਆਂ। ਤੇ ਮੁਰਗੇ ਵੀ ਦੇਖੋ ਬਈ ਅੱਜ ਧੁੱਪ ਨਿਕਲ ਗਈ ਤੇ ਦੇਖੋ ਕਿਵੇਂ ਧੁੱਪ ਸੇਕ ਰਹੀਆਂ ਅੱਜ।
ਤੇ ਆਪਣੀ ਦੇਖੋ ਵੀਰੋ ਕੱਟੀਆਂ ਮਸਤੀ ਮਾਰ ਰਹੀਆਂ, ਜਿਨ੍ਹਾਂ ਨੂੰ ਵੀ ਵਿਚਾਰੀਆਂ ਠੰਡ 'ਚ ਮਰ ਗਈਆਂ ਹੈ ਨਾ ਮੋਟੂ। ਤੇ ਮੁਰਗੀ ਆਪਣੀਆਂ, ਤੇ ਆਹ ਇੱਕ ਦੇਖੋ ਵੀਰੋ ਕਿਵੇਂ ਮਸਤੀ ਮਾਰ ਰਹੀ ਆ। ਤੇ ਹੁਣ ਚੱਲਾਂਗੇ ਵੀਰੋ ਆਪਾਂ ਖੇਤਾਂ 'ਚ, ਉੱਥੇ ਦਾ ਹਾਲ ਦਿਖਾਵਾਂਗੇ, ਚਲੋ। ਤੇ ਬਾਕੀ ਮੱਝਾਂ ਵੀਰੋ ਆਪਣੀ ਇੱਧਰ ਆ ਦੇਖੋ, ਤੇ ਬਾਕੀ ਬਾੜੇ 'ਚ ਆ, ਬਾਕੀ ਇੱਧਰ ਆ, ਤੇ ਬਾਕੀ ਦੀ ਇੱਧਰ ਜਗ੍ਹਾ ਘੱਟ ਹੁੰਦੀ ਆ, ਇਸ ਕਰਕੇ ਆਪਾਂ ਉੱਧਰ ਬੈਠ ਆਉਂਦੇ ਹਾਂ। ਤੇ ਧੁੱਪ ਦੇਖੋ, ਇਹ ਸਾਰੀਆਂ ਅੱਜ ਨਲਾਈਆਂ, ਬਹੁਤ ਦਿਨਾਂ ਬਾਅਦ ਵਾਰੀ ਆਈ ਆ। ਤੇ ਹੁਣ ਚੱਲਾਂਗੇ ਵੀਰੋ ਆਪਾਂ ਖੇਤ 'ਚ, ਖੇਤ ਦਾ ਹਾਲ ਦਿਖਾਵਾਂਗੇ ਤੁਹਾਨੂੰ। ਤਾਂ ਖੇਤ ਮਾ ਬਾਈ ਪਹੁੰਚ ਗਏ ਤੇ ਤੇ ਪਿੱਛੇ ਆਪਣੀ ਬਰਸੀਨ ਆ ਤੇ ਸੜਕ ਵਾ ਜਾ ਰਹੇ ਤੇ ਆਪਾਂ ਹੌਲੀ ਹੌਲੀ। ਤੇ ਪਹਿਲਾਂ ਆਪਾਂ ਚੱਲਾਂਗੇ ਵੀਰੋ ਮੋਟਰ ਵਾ, ਮੋਟਰ ਦੇ ਬਾਅਦ ਚੱਲਾਂਗੇ ਆਪਾਂ ਬੀੜ ਵਾਲੇ ਖੇਤਾਂ ਵਾ ਤੇ ਕਣਕ ਕੁਣਕ ਦਿਖਾਉਂਦੇ ਆ ਤੁਹਾਨੂੰ। ਐ ਵੀਰੋ, ਤੇ ਸੂਰਜ ਬਾਈ ਬਹੁਤ ਸੋਹਣਾ ਚੜਿਆ ਅੱਜ, ਕਿਉਂਕਿ ਬਹੁਤ ਦਿਨ ਹੋ ਗਏ ਤੇ ਬਾਈ ਇੰਨੀ ਮਤਲਬ ਧੁੱਪ ਨਹੀਂ ਨਿਕਲੀ ਤੀ, ਤੇ ਨਿਕਲੀ ਤਾਂ ਹੈ ਤੀ ਵਿੱਚ ਨੂੰ ਉਹ ਵੀ ਘੰਟਾ ਦੋ ਘੰਟੇ ਵਾਸਤੇ, ਪਰ ਅੱਜ ਵੀਰੋ ਦਸ ਕੁ ਵਜੇ ਸੂਰਜ ਨਿਕਲਿਆ ਤਾਂ ਜਿੰਨੀ ਠੰਡ ਤੀ ਉਨੀ ਕਹਿੰਦੇ ਅੱਜ ਮਤਲਬ ਗਰਮੈਸ਼ ਕਰਕੇ ਰੱਬ ਨੇ ਬਹੁਤ ਵਧੀਆ ਹੋਇਆ, ਨਹੀਂ ਸੂਰਜ ਦੇਖਣ ਨੂੰ ਤਰਸ ਗਏ ਤੇ। ਤੇ ਇੱਧਰ ਆ ਗਈ ਵੀਰੋ ਆਪਣੀ ਕਣਕ ਦੇਖੋ, ਤੇ ਲਵੇ ਲਵੇ ਸਰੋਂ ਹੋ ਰਹੀ ਆ, ਤੇ ਉਹ ਸਾਹਮਣੇ ਆਪਣੀ ਮੋਟਰ ਆ ਗਈ। ਤੇ ਪਹਿਲਾਂ ਆਪਾਂ ਚੱਲਦੇ ਹਾਂ ਵੀਰੋ ਆਪਣੀ ਮੋਟਰ ਤੇ। ਤੇ ਪਾਣੀ ਵੀਰੋ ਤੁਹਾਨੂੰ ਪਤਾ ਮੀਂਹ ਵਾਲਾ ਜਿਹੜਾ, ਤੇ ਇੰਨਾ ਮੀਂਹ ਕਈ ਦਿਨ ਪਿਆ ਸੀ, ਦੋ ਤਿੰਨ ਦਿਨ, ਤੇ ਇੰਨਾ ਵੈਸੇ ਨੁਕਸਾਨ ਤਾਂ ਹੋਇਆ ਨਹੀਂ, ਪਾਣੀ ਆਪਾਂ ਕੱਢਤਾ ਸੀ ਤੇ ਜ਼ਿਆਦਾ ਨੁਕਸਾਨ ਹੋਇਆ ਨਹੀਂ ਵੀਰੋ, ਕਿਉਂਕਿ ਮੀਂਹ ਜੇ ਇੱਕ ਦੋ ਦਿਨ ਹੋਰ ਪੈ ਜਾਂਦਾ ਫਿਰ ਹੋ ਜਾਂਦਾ, ਪਰ ਫਿਰ ਵੀ ਪਾਣੀ ਇੰਨਾ ਮਤਲਬ ਹੈ ਨਹੀਂ ਸੀ ਕਣਕਾਂ 'ਚ, ਬਾਕੀ ਸਾਰੀਆਂ ਕਣਕਾਂ ਸਹੀ ਆ ਹੁਣ ਤੱਕ। ਤੇ ਹੁਣ ਵੀਰੋ ਜਿਹੜਾ ਗਿਆਰਾਂ ਤਰੀਕ ਦਾ ਮੌਸਮ ਆ ਜਿਹੜਾ ਉਹ ਖਰਾਬ ਦੱਸ ਰਿਹਾ ਥੋੜ੍ਹਾ ਜਿਹਾ, ਹੈਗਾ ਤਾਂ ਵੀਹ ਤੀਹ ਪਰਸੈਂਟ ਆ, ਪਰ ਕੋਈ ਪਤਾ ਨਹੀਂ ਲੱਗਦਾ। ਤੇ ਬਾਕੀ ਆਪਾਂ ਰੇਹ ਰੂਹ ਪਾਤੇ ਸੀ ਮੀਂਹ ਤੋਂ ਬਾਅਦ, ਉੱਦਣ ਆਪਾਂ ਬਲੌਗ ਵੀ ਪਾਇਆ ਸੀ ਰੇਹ, ਇਹ ਤਿੰਨ ਕਿੱਲਿਆਂ ਦੀ ਪੱਟੀ 'ਚ ਉੱਧਰ ਵੀ ਪਾਤਾ ਤਾ ਕਿੱਲੇ ਮਾ। ਤੇ ਹੁਣ ਚੱਲਦੇ ਹਾਂ ਪਹਿਲਾਂ ਮੋਟਰ 'ਤੇ। ਇੱਧਰ ਦੇਖੋ ਵੀਰੋ, ਇਹ ਕਣਕ ਦਾ ਮਤਲਬ ਜਿੱਦਣ ਮੀਂਹ ਪਿਆ ਸੀ ਵੀ ਕਿੱਲਾ ਫੁੱਲ ਭਰ ਗਿਆ ਤਾ, ਦੇਖੋ ਪੀਲਾਪਨ ਵੀ ਆ ਰਿਹਾ ਇਹਦੇ 'ਚ। ਤੇ ਇੱਧਰ ਵੈਸੇ ਆਪਾਂ ਦੂਜਾ ਪਾਣੀ ਇੱਕ ਇੱਕ ਪਾਣੀ ਲਾ ਕੇ ਦੂਜਾ ਵੱਤ ਆ ਰਿਹਾ ਤਾ, ਤੇ ਇਸ ਕਰਕੇ ਪਾਣੀ ਇਹ ਕਣਕ ਪੀ ਗਈ ਸੀ। ਤੇ ਇੱਧਰ ਹਲੇ ਆਪਾਂ ਲਾਤਾ ਸੀ ਦੂਜਾ ਪਾਣੀ, ਇਸ ਕਰਕੇ ਪੀਲੀ ਹੋ ਗਈ। ਬਾਕੀ ਵੀਰੇ ਮੌਸਮ ਅੱਜ ਦਾ ਬਹੁਤ ਵਧੀਆ ਉਸੇ ਮੌਸਮ ਹੋ ਰਿਹਾ ਬਹੁਤ, ਤੇ ਐਸੇ ਮੌਸਮ ਦੇ ਵਿੱਚ ਵੀਰੋ ਕੰਮ ਕਰਨ ਨੂੰ ਵੀ ਬਹੁਤ ਦਿਲ ਕਰਦਾ। ਦੇਖੋ ਧੁੱਪ ਨਿਕਲ ਰਹੀ ਆ ਤੇ ਖੇਤਾਂ ਦਾ ਵਿਊ ਚੈੱਕ ਕਰੋ ਅੱਜ ਕੇ, ਦੇਖੋ ਕਿੰਨਾ ਵਧੀਆ ਲੱਗ ਰਿਹਾ ਅੱਜ ਧੁੱਪ ਨਿਕਲ ਰਹੀ ਆ। ਤੇ ਆਹ ਮੌਸਮ ਦੇ ਵਿੱਚ ਵੀਰੋ ਬਾਹਰ ਨਿਕਲਣ ਨੂੰ ਤੇ ਕੰਮ ਕਰਨ ਨੂੰ ਵੀ ਦਿਲ ਕਰਦਾ। ਤੇ ਠੰਡ ਜਦੋਂ ਹੁੰਦੀ ਆ ਵੀਰੋ, ਧੁੰਦ ਠੰਡ ਤੇ ਜਮਾਂ ਨਹੀਂ, ਤੁਹਾਨੂੰ ਪਤਾ ਹੀ ਆ ਦਿਲ ਕਰਦਾ ਕੰਮ ਕਰਨ ਨੂੰ, ਕਿਉਂਕਿ ਠੰਡ 'ਚ ਨਾ ਤਾਂ ਬੰਦਾ ਬਾਹਰ ਜਾ ਸਕਦਾ ਤੇ ਨਾ ਹੀ ਕੰਮ ਕਰਨ ਨੂੰ ਦਿਲ ਕਰਦਾ। ਤੇ ਹੁਣ ਦੇਖੋ ਅੱਜ ਦਾ ਮੌਸਮ ਕਿੰਨਾ ਵਧੀਆ, ਖੇਤਾਂ 'ਚ ਆ ਕੇ ਕਿੰਨਾ ਵਧੀਆ ਲੱਗਦਾ। ਤੇ ਉਹ ਆਪਣਾ ਕਿੱਲਾ ਦੇਖ ਲਓ, ਤਿੰਨ ਕਿੱਲਿਆਂ ਦੀ ਪੱਟੀ ਆਪਾਂ ਰੇਹ ਪਾਤਾ ਸੀ, ਤੇ ਇੱਧਰ ਵੀ, ਤੇ ਬਾਕੀ ਇੱਕ ਕਿੱਲਾ ਉਹ ਪਰਲਾ ਰਹਿ ਰਿਹਾ ਜਿਹੜੇ 'ਚ ਆਪਣੀ ਪੁਰਾਣੀ ਮੋਟਰ ਆ, ਤੇ ਬਾਕੀ ਪਰੇ ਰਹਿ ਰਹੇ ਆ ਵੀਰੋ। ਤੇ ਉਹ ਕਿੱਲਾ ਦੇਖੋ ਵੀਰੋ, ਜਿਹੜਾ ਆਪਾਂ ਦੂਜਾ ਪਾਣੀ ਲਾਤਾ ਸੀ, ਉਹ ਤੋਂ ਦੋ ਤਿੰਨ ਦਿਨ ਬਾਅਦ ਪਾਣੀ ਮਤਲਬ ਮੀਂਹ ਪੈ ਗਿਆ ਸੀ ਤੇ ਇਸ ਕਰਕੇ ਪੀਲਾਪਣ ਜਿਹਾ ਆ ਗਿਆ ਸੀ, ਪਰ ਫਿਰ ਵੀ ਪਰ ਰੇਹ ਰੂ ਪਾ ਤੇ ਹੁਣ ਠੀਕ ਆ, ਸੈੱਟ ਆ, ਇੰਨਾ ਨਹੀਂ ਹੈਗਾ। ਤੇ ਬਾਕੀ ਮੋਟਰ ਤੇ ਆਪਾਂ ਪਹੁੰਚ ਗਏ। ਲੈ ਵੀਰੋ, ਤੇ ਪਹੁੰਚ ਗਏ ਆਪਾਂ ਮੋਟਰ ਵਾ ਬਈ। ਉਹ ਪਿੱਛੇ ਆਪਣੀ ਮੋਟਰ ਆ, ਤੁਹਾਨੂੰ ਅਕਸਰ ਆਪਾਂ ਬਲੌਗਾਂ 'ਮ ਦਿਖਾਉਂਦੇ ਰਹਾ। ਤੇ ਇੱਧਰ ਆਪਣੀ ਸਾਰੀ ਕਣਕ ਆ ਦੇਖੋ, ਤੇ ਵਧੀਆ ਕਣਕ ਆ ਵੈਸੇ। ਇੰਨਾ ਮਤਲਬ ਮੀਂਹ ਮਾਰ ਨਹੀਂ ਪਈ, ਆਪਣਾ ਪਾਣੀ ਆਪਾਂ ਕੱਢਤਾ ਸੀ ਤੇ ਇਸ ਕਰਕੇ ਵਧੀਆ ਹਜੇ। ਤੇ ਧੁੱਪ ਨਿਕਲ ਰਹੀ ਆ ਵਧੀਆ। ਤੇ ਤੇ ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਪਣੀ ਸਬਜ਼ੀ ਵਧੀਆ ਹੋ ਗਈ ਵੀਰੋ। ਤੇ ਜਿਹੜੀ ਗੋਭੀ ਆਪਾਂ ਫੁੱਲ ਲਾਏ ਤੇ ਵਧੀਆ ਗੋਭੀ ਹੋ ਰਹੀ ਆ, ਤੇ ਮੂਲੀਆਂ ਮਾਲੀਆਂ ਸਭ ਹੋ ਗਈਆਂ। ਤੇ ਕਣਕ ਦਿਖਾਉਂਦੇ ਆ ਪਹਿਲਾਂ ਤੁਹਾਨੂੰ। ਆਹ ਦੇਖੋ ਵੀਰੋ ਕਣਕ, ਤੇ ਦੋ ਦੋ ਪਾਣੀ ਸਮਝ ਲਓ ਲੱਗ ਗਏ। ਤੇ ਇੱਧਰ ਆਪਾਂ ਵੀਰੋ ਸਲਫਰ ਪਾਤੀ ਸੀ ਰੇਹ 'ਚ ਰਲਾ ਕੇ। ਤੇ ਉਹ ਆਪਣੀ ਦੂਜੀ ਮੋਟਰ ਆ। ਇੱਧਰ ਆਪਣੀ ਮੂਲੀਆਂ ਵੀਰੋ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ ਹੁਣ ਤਾਂ। ਤੇ ਆਪਾਂ ਅਕਸਰ ਲੇਦੇ ਵੀ ਇਹਨਾਂ ਨੂੰ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਵੀਰੋ ਹੋ ਗਈਆਂ ਤੇ ਕਾਫੀ ਹੋ ਰਹੀਆਂ ਹੁਣ ਤਾਂ। ਤੇ ਨਸਲ ਵੀ ਹੋ ਗਈ ਆਪਣੇ, ਕਿਉਂਕਿ ਮੀਂਹ ਦਾ ਪਾਣੀ ਇਹਨਾਂ 'ਚ ਵੀ ਬਹੁਤ ਖੜ੍ਹ ਗਿਆ ਸੀ ਤੇ ਇਸ ਕਰਕੇ ਪੀਲੇ ਜਿਹੇ ਹੋ ਗਏ ਸੀ, ਪਰ ਹੁਣ ਠੀਕ ਆ। ਤੇ ਇੱਧਰ ਵੀਰੋ ਟਮਾਟਰ ਵੀ ਹੋ ਰਹੇ ਆ ਦੇਖੋ ਦੋ, ਆਹ ਦੇਖੋ। ਤੇ ਗੋਭੀ, ਇਹਦੇ ਗੋਭੀ ਦੇ ਫੁੱਲਾਂ ਵੀਰੋ ਦਿਖਾਉਂਦੇ ਆ ਤੁਹਾਨੂੰ। ਤੇ ਆਪਾਂ ਕੱਲ੍ਹ ਲੈ ਗਏ ਸੀ ਦੇਖੋ ਉੱਥੋਂ ਵੱਢ ਕੇ ਦੋ ਫੁੱਲ, ਤੇ ਇੱਕ ਆਹ ਵੱਢ ਰੱਖਿਆ ਤੇ ਆਹ ਹੋਰ ਹੋ ਰਹੇ ਆ ਦੇਖੋ, ਵਧੀਆ ਹੋ ਗਈ ਗੋਭੀ ਵੀ ਆਪਣੀ। ਤੇ ਇੱਧਰ ਆਪਣੀ ਕਣਕ ਆ ਵੀਰੋ। ਤੇ ਇੱਧਰ ਆਪਣਾ ਕਿੱਲਾ ਜਿਹੜਾ ਆਪਾਂ ਪਾਣੀ ਲਾਤਾ ਸੀ, ਦੇਖੋ ਪੀਲਾ ਪੀਲਾ ਲੱਗ ਰਿਹਾ, ਬਾਕੀ ਆਪਣੀ ਠੀਕ ਆ ਕਣਕ। ਤੇ ਥੋੜ੍ਹਾ ਜਿਹਾ ਪਾਣੀ ਵੀਰੋ ਜਿਹੜਾ ਆਪਣਾ ਬੀੜ ਕੋਲ ਡੇਢ ਵਿੱਘਾ ਉਹਦੇ 'ਚ ਖੜਿਆ, ਤੇ ਕਿਉਂਕਿ ਉਹਦਾ ਨਿਕਾਸ ਨਹੀਂ ਹੋਇਆ, ਨਿਕਲਣਾ ਕਿੱਧਰ ਨਹੀਂ, ਇਸ ਕਰਕੇ ਉੱਥੇ ਪਾਣੀ ਹਲੇ ਖੜਿਆ। ਚਾ ਉੱਥੇ ਗੇੜਾ ਹੀ ਮਾਰ ਕੇ ਆਵਾਂਗੇ। ਪਾਣੀ ਤਾਂ ਜਿਹੜਾ ਖੜਿਆ ਖੜਿਆ ਵੀਰੋ, ਪਰ ਜਿਹੜੇ ਬਾਂਦਰ ਤੇ ਸੂਰ ਆ ਰਹੇ ਆ ਨਾ, ਉਹ ਬਹੁਤ ਦੁਖੀ ਕਰ ਰਹੇ ਆ। ਤੇ ਕੱਲ੍ਹ ਆਪਾਂ ਤਾਰ ਵੀ ਲਾ ਗਏ ਸੀ। ਤੇ ਹੁਣ ਚੱਲਦੇ ਆ ਵੀਰੋ ਆਪਾਂ ਉੱਥੇ। ਤਾਂ ਵੀ ਇੱਥੇ ਵਾਲੀ ਆਪਣਾ ਤੁਹਾਨੂੰ ਦਿਖਾਤਾ ਕਣਕ ਕੁਣਕ ਵਧੀਆ ਠੀਕ ਆ ਵੈਸੇ। ਤੇ ਹੁਣ ਚੱਲਦੇ ਹਾਂ ਆਪਾਂ ਜੰਗਲ ਮਾ, ਕਿਉਂਕਿ ਜੰਗਲ ਮਾ ਵੀਰੋ ਬਹੁਤ ਨੁਕਸਾਨ ਕਰ ਰਿਹਾ ਸੂਰ। ਦੇਖ ਲਓ ਜੰਗਲ ਕਿੰਨੀ ਦੂਰ ਆ, ਉਹ ਕਾਫੀ ਦੂਰ ਪੈ ਜਾਂਦਾ ਆਪਾਂ ਨੂੰ। ਤੇ ਹੁਣ ਉਰੇ ਤੱਕ ਮਾਰ ਕਰਦੇ ਆ, ਇੰਨੇ ਜ਼ਿਆਦਾ ਸੂਰ ਆਉਂਦੇ ਆ ਰਾਤ ਨੂੰ। ਤੇ ਉੱਥੇ ਵੀ ਤੁਹਾਨੂੰ ਹਾਲ ਦਿਖਾਉਂਦੇ ਆ ਜਾ ਕੇ ਸੂਰਾਂ ਦਾ। ਆਪਾਂ ਵੀ ਬੀੜ ਮਾ ਜਾ ਰਹੇ ਤੇ ਆਪਾਂ ਨੂੰ ਮਿਲ ਗਿਆ ਅੱਗਾ ਮਨੀ ਬਲੌਗਰ, ਮਨਦੀਪ ਬਾਵਾ ਬਲੌਗਰ।
ਕਿਆ ਕਰੀ ਬਲੌਗਰ ਆਪਾਂ ਹਰੇਕ ਵੀਡੀਓ ਕਾਪੀਰਾਈਟ ਆ ਜੇ ਕਰਦੇ ਹੈ ਨਹੀਂ ਕੁਛ।
ਮਸੀ ਮਸ਼ੀਨ ਪਤਾ ਹੈ ਵੀ ਕੱਲ੍ਹ ਅੱਜ ਰੇ ਪਾਣ ਭੇਜਦੀ ਹੈ ਖੇਤ ਮਾ ਦੇਖੋ। ਮਹੀਨੇ ਬਾਅਦ ਅਗਲਾ ਮਸ਼ੀਨ ਪਤਾ ਐਮਪੀ ਐਮਪੀ ਦੇ ਕਰਨਾਟਕਾ ਤੇ ਆਇਆ ਬਈ, ਚੀਤਾਪੁਰ ਤੇ ਆਇਆ ਅੱਜ।
ਐਮਪੀ ਨਹੀਂ, ਕਰਨਾਟਕਾ, ਚੀਤਾਪੁਰ ਤੇ।
ਦੇਖੋ ਇਸ ਨੇ ਰੇਹ ਠਵਾ ਦੀ। ਤੇ ਉਹ ਆਪਣੀ ਪਿੱਛਾ ਮੋਟਰ ਰਹਿ ਗਈ ਤੇ ਉਹ ਆ ਗਿਆ ਜੰਗਲ।
ਵਧੀਆ ਹੈ ਵੀ।
ਮਨੀ ਬਲੌਗਰ ਬਈ ਅੱਜ ਪਾਵਾਗਾ। ਕਿਹੜੀ ਦਵਾਈ ਪਾ ਰਿਹਾ?
ਦਵਾਈ ਦੀ ਯਾਰ ਹਲੇ ਮੈਨੂੰ ਆਪ ਨਹੀਂ ਪਤਾ, ਕਰ ਰੱਖ ਗਏ।
ਸਲਫਰ।
ਸਲਫਰ ਹੈ, ਹਾਂ ਸਲਫਰ ਹੈ।
ਸਲਫਰ ਪਾ ਰਿਹਾ ਬਈ ਰੇਮਾ ਰਲਾਗਾ, ਕਿਉਂਕਿ ਸਲਫਰ ਹੋਆ ਜਿਹੜੀ, ਇਸਕਾ ਕੀ ਫਾਇਦਾ ਬਈ?
ਨੱਬੇ ਪੇਡਾ ਕਰਦੇ ਆ ਵਧੀਆ।
ਪੇਡਾ ਨਹੀਂ ਕਰਦੀ ਸੜਾ ਲੱਗ ਰਿਹਾ
ਪੇਡੇ ਕਾ ਲਗਾ ਲੋਟ ਪੇਡਾ ਗਿਆ ਦੀਪੂ ਦਾ ਮੈਨੂੰ ਦੀਪੂ ਲੈ ਗਿਆ ਮੈਂ।
ਭਾਈ। ਉਹ ਸਲਫਰ ਆ ਨਾ ਜਿਹੜੀ ਰੇਮਾ ਪਲਾ ਆਪਾਂ ਪਾ ਦਿਆਂ, ਇੱਕ ਤੋਂ ਤੇਰਾ ਉਹ ਇਸ ਕੀ ਕਣਕ ਦੇਖੋ ਪੀਲੀ ਹੋ ਗਈ, ਤੇ ਇੱਕ ਤੋਂ ਜਿਹੜਾ ਵਿੱਚ ਵਿੱਚੋਂ ਪਾਣੀ ਆ ਉਹਨੂੰ ਸਾਰੀ ਸੌਂਖ ਲੈ ਗਈ ਉਹ, ਮਤਲਬ ਸੁਕਾ ਦੇਈ ਖੇਤ ਨੂੰ।
ਇਹ ਫਰਕ ਪੈ ਗਿਆ। ਮੈਂ ਪਾਈ ਕਲੋਲ ਪਾਈ ਸੀ ਨਾ, ਇਹ ਰਾਮੀ ਕੀ ਆਪਣੀ ਸੋਹਣੀ ਖੜੀ ਆ ਆਪਣੀ ਰੰਗ।
ਤੇ ਇੱਕ ਜਿਹੜਾ ਪੇਡਾ ਹੋਆ, ਮਤਲਬ ਕਣਕ ਕਣਕ ਮਾ ਜਾਨ ਜੀ ਪਾ ਦਿਆ, ਰੇਹ ਰਲਾ ਕਾ ਪਾ ਦਿਆ। ਇਹ ਅੱਜ ਲੱਗ ਰਿਹਾ ਬਈ ਮਨਦੀਪ ਬਲੌਗਰ ਪਾਣ, ਤੇ ਕਰਨਾਟਕਾ ਤੇ ਆਇਆ ਵੀ ਕੱਲ ਪਰਸੋਂ ਮਸ਼ੀਨ ਬਾ ਬਲੌਗ ਬਣਾਵਾ ਮੁੰਡਾ ਜੋ ਵੀ ਚੈਨਲ ਆ ਇਸਕਾ
ਮਨਦੀਪ ਬਾਵਾ ਸੱਤ ਸੌ।
ਮਨਦੀਪ ਬਾਵਾ ਸੱਤ ਸੌ ਛਿਆਸੀ।
ਮੇਰੀ ਵੀਡੀਓ ਕਾਪੀਰਾਈਟ ਆ ਜਾ ਬਹੁਤ ਛੇਤੀ ਮੇਰੀ,
ਕੀ ਵੀਡੀਓ ਵੀ ਕਾਪੀਰਾਈਟ ਬਹੁਤ ਆਵਾ,
ਔਰ ਕਾਪੀ ਕਰਦਾ ਵੀ ਨਹੀਂ ਕੁਛ ਮੈਂ।
ਤੇ ਮੁੰਡੇ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ। ਵੀਰੋ ਜਿਹੜਾ ਸੂਰਜ ਆ ਦੇਖੋ ਬਹੁਤ ਜ਼ਿਆਦਾ ਹੀ ਮਤਲਬ ਧੁੱਪ ਨਿਕਲ ਗਈ ਅੱਜ ਬਹੁਤ ਵਧੀਆ। ਤੇ ਮਨਦੀਪ ਅੱਜ ਰੇਹ ਪਾਣ ਆਇਆ, ਤੇ ਬਾਈ ਦੇਖੋ ਦਵਾਈ ਰਲਾਵਾਂਗੇ ਵੀ ਉਹ ਦੋ ਥੈਲੇ ਖੋਲੀਏ। ਤੇ ਰੇਹ ਦੇਖੋ ਬਾਈ ਕਿੰਨਾ ਕਿੰਨਾ ਮੋਟਾ ਲੱਗਿਆ ਵਾ ਦੇਸੀ ਸਾ।
ਇਹ ਮਿਲਦਾ ਨਹੀਂ ਬਰੀਕ
ਰੇਹ ਮਿਲਣ ਕੀ ਬਹੁਤ ਦਿੱਕਤ ਆ ਰਹੀ ਹੈ, ਰੇਹ ਮਿਲਦਾ ਨਹੀਂ ਬਈ ਬਰੀਕ।
ਕਾਪੀ ਕਰ।
ਤੇ ਜੇ ਆਪਾਂ ਦੁਕਾਨ 'ਤੇ ਲੈਣ ਜਾਵਾਂ ਬਈ ਇੱਕ ਥੈਲਾ ਵੀ ਲੇਵਾਂ, ਉਸ ਕੇ ਦਵਾਈ ਜ਼ਰੂਰ ਦੇਵਾਂ। ਤੇ ਅੱਜ ਬਈ ਸਲਫਰ ਪਾਉਣ ਲੱਗਿਆ ਸ਼ੋਕਰਾ।
ਮਾਰੇ ਮਸੀਹ ਸੀਰਾ ਪਾਣ ਲਾ ਰਿਹਾ ਤੂੰ ਵੀਡੀਓ ਫੁੱਲ ਕੱਢ।
ਲੈ ਵੀ ਦੋ ਥੈਲਿਆਂ ਵਾ ਦੋ ਦੋ ਰਲਾਵਾਂਗਾ,
ਦੋ ਥੈਲਿਆਂ ਮੈਂ ਬਸ ਤਿੰਨ ਕਿੱਲੇ, ਤਿੰਨ ਕਿੱਲੇ ਐ ਪੂੜੇ ਹੈਗੇ ਆ ਪੰਜ, ਪੰਜ ਪੂੜੇ ਆ ਸਾਰੇ।
ਦੋ ਥੈਲਿਆਂ ਵਾ ਕੈਂ ਪੂੜੇ ਤਿੰਨ ਸਾਰੇ ਲਾਵਾਂਗਾ, ਸਾਰੇ ਲਾਵਾਂਗਾ ਸਮਾਂ
ਹਾਂ ਸਾਰਿਆਂ ਪੈ ਜਾਏਗੀ ਨਾ।
ਕੈਂ ਕਿੱਲਿਆਂ ਪਾਵਾਂਗਾ?
ਦੋ ਥੈਲਿਆਂ ਪਾ ਰਿਆ।
ਕਿੱਲਿਆਂ ਮਾ ਕਿੰਨਿਆਂ ਪਾਵਾਂਗਾ ਰੇ? ਦੋ ਕਿੱਲਿਆਂ ਮਾ
ਚਾਰ ਚਾਰ ਕਿੱਲੇ, ਸਾਢੇ ਤਿੰਨ ਕਿੱਲੇ ਅੰਬ ਹੋ ਗਏ।
ਸਾਢੇ ਤਿੰਨ ਕਿੱਲਿਆਂ ਦੋ ਥੈਲੇ ਪਾਵਾਂਗਾ।
ਹੂੰ ਇਹ ਪਹਿਲਾਂ ਰੇਹ ਪਿਆ ਪਿਆ, ਤਿੰਨ ਵਾਰ ਰੇਹ ਪੈ ਗਿਆ ਰੇਹ ਹੈ।
ਲਾਸਟ ਆਇਓ ਲਾਸਟ ਆ
ਇਹ ਵੀ ਲਾਸਟ ਪਾਵਾਂ, ਇਸ ਤੋਂ ਬਾਅਦ ਮੈਂ ਲਾਸਟ ਮੈਂ ਜਾ ਕੇ ਪਾਣਾ ਇਹ।
ਤੇ ਉਹ ਉਹ ਪਾਣ ਲੱਗ ਰਿਹਾ, ਦੋ ਥੈਲੇ ਖੋਲੀ ਇਹਨੇ ਤੇ ਪੰਜ ਪੂੜੇ ਪਾ ਰਿਹਾ ਬਈ ਉਹ ਸਲਫਰ ਕੇ। ਤੇ ਕਣਕ ਇੱਧਰ ਆ ਇਸਕੀ, ਤੇ ਉਹ ਸਾਹਮਣੇ ਜੰਗਲ ਆ ਬਈ। ਜੰਗਲ ਦਾ ਬਲੌਗ ਆਪਾਂ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ, ਕਿਉਂਕਿ ਬਲੌਗ ਆਪਣਾ ਹੋ ਗਿਆ ਜ਼ਿਆਦਾ ਲੰਬਾ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ, ਸੋ ਦਿਖਾਵਾਂਗੇ ਆਪਾਂ ਜਿਹੜੇ ਆਪਣੇ ਸੂਰਾਂ ਨੇ ਨਾਸ ਕਰ ਰੱਖਿਆ ਉੱਥਾ। ਤੇ ਆਪਣੇ ਬਿੱਗੇ ਮਾਂ ਤੇ ਇਸ ਮਨਦੀਪ ਕਾ ਵੀ ਉੱਥਾ ਇੱਕ ਬਿੱਗਾ ਅਮਾ ਨੇ ਇਕੱਠੇ ਨਹੀਂ ਭਰਿਆ ਦਾ ਪਾਣੀ।
पिछली वीडियो में देख लियो अभी।
ਪਿਛਲੀ ਵੀਡੀਓ ਮੈਂ ਦੇਖ ਲਈਆਂ ਬਾਈ, ਪਰ ਉੱਪਰ ਤੇ ਜਮਾ ਨੇ ਭਰਿਆ ਤੇ ਉੱਪਰ ਰੱਬ ਨੇ ਮੀਂਹ ਪਾ ਦਿਆ।
ਪਾਣੀ ਖੜਿਆ ਉੱਥੇ, ਪਾਣੀ ਵੀ ਕੱਢਣੇ।
ਤੇ ਪਾਣੀ ਬਹੁਤ ਖੜਿਆ ਬਾਈ। ਤੇ ਜਾਗਾ ਕੱਲ੍ਹ ਆਪਾਂ ਤਾਰ ਵੀ ਲਾ ਗਏ ਤੇ ਕਿਉਂਕਿ ਸੂਰ ਬਹੁਤ ਦਿੱਕਤ ਕਰ ਰਹੇ ਆ ਬਈ, ਸੂਰ ਖਾਂਦੇ ਹੈ ਨਹੀਂ ਜਿੰਨੀ ਉਹ ਖੜਬਗਾ ਵਗ ਜਾਂ ਕਬੱਡੀ ਖੇਲ ਗਾ ਵਗ ਜਾਂ ਸਮਾਂ, ਤੇ ਬਾਂਦਰ ਵੀ ਬਹੁਤ ਆਵਾਂ। ਤਾਂ ਵੀਰੋ ਅੱਜ ਦਾ ਬਲੌਗ ਆ ਜਿਹੜਾ ਆਪਾਂ ਥੋੜ੍ਹਾ ਜਿਹਾ ਲੰਬਾ ਹੋ ਗਿਆ ਆਪਣਾ ਬਲੌਗ, ਤੇ ਬਲੌਗ ਆਪਣਾ ਜਿਹੜਾ ਉਹ ਵੀਡੀਓ ਉਰਾ ਹੀ ਸਮਾਪਤ ਕਰ ਰਹੇ ਹਾਂ। ਤੇ ਉਧਰ ਮਨਦੀਪ ਬਾਵੇ ਸਿੰਘ, ਜੋ ਮਨਦੀਪ ਬਾਵਾ ਬਈ, ਇਸਕਾ ਚੈਨਲ ਆ ਮਨਦੀਪ ਬਾਵਾ ਸੱਤ ਸੌ ਛਿਆਸੀ YouTube ਕੇ ਉੱਪਰ, ਸਬਸਕ੍ਰਾਈਬਰ ਜ਼ਰੂਰ ਕਰਿਓ, ਸਪੋਰਟ ਵੀ ਕਰੋ।
ਸਪੋਰਟ ਕਰੋ ਮੇਰੇ ਵੀਰੋ ਜਿੰਨੀ ਹੋ ਸਕਾ।
ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।